ਦੋਸਤੋ, ਅਕਸਰ ਸਮਾਜ ਦੇ ਵਿੱਚ ਜਦੋਂ ਆਪਾਂ ਵਿਚਰਦੇ ਹਾਂ ਤਾਂ ਆਪਾਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਹਾਂ। ਕਿਸੇ ਦੀ ਮਿੱਠੀ ਜ਼ੁਬਾਨ ਹੁੰਦੀ ਹੈ, ਕੋਈ ਸ਼ਾਤਰ ਹੁੰਦਾ, ਕੋਈ ਚਲਾਕ ਹੁੰਦਾ ਆ। ਕਈਆਂ ਤੇ ਆਪਾਂ ਅੱਖਾਂ ਬੰਦ ਕਰਕੇ ਯਕੀਨ ਵੀ ਕਰ ਲੈਂਦੇ ਹਾਂ ਤੇ ਫਿਰ ਧੋਖਾ ਖਾਂਦੇ ਹਾਂ। ਪਰ ਇੱਕ ਚੀਜ਼ ਤਾਂ ਆਪਾਂ ਸਾਰਿਆਂ ਨੇ ਦੇਖੀ ਹੁੰਦੀ ਹੈ, ਫਿਲਮਾਂ ਦੇ ਵਿੱਚ ਵੀ ਦਿਖਾਇਆ ਜਾਂਦਾ ਹੈ ਕਿ ਜਦੋਂ ਕੋਈ ਸਰਦਾਰ ਬੰਦਾ, ਪੱਗ ਬੰਨ੍ਹੀ ਵਾਲਾ ਬੰਦਾ ਮਿਲ ਜਾਂਦਾ ਹੈ ਤਾਂ ਉਹਦੇ ਉੱਤੇ ਹਰ ਕੋਈ ਯਕੀਨ ਕਰ ਲੈਂਦਾ ਆ। ਪਰ ਇਸ ਤੋਂ ਇਲਾਵਾ ਜਦੋਂ ਕੋਈ ਬਾਣੇ ਵਾਲਾ ਬੰਦਾ ਮਿਲ ਜਾਵੇ ਤਾਂ ਆਪਾਂ ਨੂੰ ਫਿਰ ਇਹੀ ਲੱਗਦਾ ਆ ਕਿ ਇਹ ਬੰਦਾ ਬਹੁਤ ਵਧੀਆ, ਇਹ ਗੁਰੂ ਦੇ ਨਾਲ ਜੁੜਿਆ ਹੋਇਆ ਬੰਦਾ। ਇਹ ਗੱਲਾਂ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਦੀ ਗੱਲ ਕਰਨ ਜਾ ਰਿਹਾ, ਇਹ ਇੱਕ ਬਾਣੇ ਵਾਲੇ ਗੁਰੂ ਵਾਲੇ ਬੰਦੇ ਦੇ ਬਾਰੇ ਹੀ ਹੈ। ਇਹ ਇੰਨਾ ਘਟੀਆ ਬੰਦਾ ਹੁੰਦਾ ਆ ਕਿ ਇਹ ਦੋ ਪਰਿਵਾਰ ਤਬਾਹ ਕਰਕੇ ਰੱਖ ਦਿੰਦਾ ਹੈ। ਇਹਨੂੰ ਸਜ਼ਾ ਵੀ ਹੁੰਦੀ ਹੈ, ਇਹ ਜੇਲ੍ਹ ਵੀ ਜਾਂਦਾ ਹੈ ਤੇ ਬਾਅਦ ਵਿੱਚ ਇਹ ਉੱਥੋਂ ਜਦੋਂ ਛੁੱਟੀ ਆਉਂਦਾ ਤਾਂ ਫਿਰ ਇਹ ਭਗੌੜਾ ਹੋ ਜਾਂਦਾ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਜਿਹੜੇ ਮੈਂ ਗ੍ਰੰਥੀ ਸਿੰਘ ਦੀ ਗੱਲ ਕਰਨ ਜਾ ਰਿਹਾ, ਇਹਦੀਆਂ ਕਰਤੂਤਾਂ ਦੀ ਗੱਲ ਕਰਨ ਜਾ ਰਿਹਾ, ਜਦੋਂ ਇਹ ਤੁਹਾਨੂੰ ਪਤਾ ਲੱਗਣਗੀਆਂ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ, ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜੂਗੀ। ਇਸ ਸਮੇਂ ਜੋ ਇਹ ਗ੍ਰੰਥੀ ਸਿੰਘ ਹੈ, ਇਹਦੀ ਉਮਰ ਅੱਸੀ ਸਾਲ ਦੇ ਕਰੀਬ ਹੈ ਤੇ ਜਿਹਨੂੰ ਇਹ ਘਰੋਂ ਭਜਾ ਕੇ ਲੈ ਗਿਆ ਆ ਉਹ ਚਾਰ ਬੱਚਿਆਂ ਦੀ ਮਾਂ ਹੈ ਤੇ ਉਹਦੀ ਉਮਰ ਬਿਆਲੀ ਸਾਲ ਹੈ। ਇਸ ਬੰਦੇ ਦਾ ਅਸਲੀ ਨਾਮ ਹੈ ਸਤਵੰਤ ਸਿੰਘ ਤੇ ਇਹ ਪੰਜਾਬ ਦਾ ਹੀ ਰਹਿਣ ਵਾਲਾ ਹੈ। ਜਦੋਂ ਇਹ ਪੰਜਾਬ ਦੇ ਵਿੱਚ ਰਹਿੰਦਾ ਹੁੰਦਾ ਹੈ ਤਾਂ ਇਹਦੀ ਇੱਕ ਟਰੱਕ ਡਰਾਈਵਰ ਦੇ ਨਾਲ ਦੋਸਤੀ ਹੋ ਜਾਂਦੀ ਹੈ। ਇਹ ਉਹਦਾ ਪੱਗ ਵੱਟ ਭਰਾ ਬਣ ਜਾਂਦਾ ਹੈ। ਬਹੁਤ ਗੂੜ੍ਹੀ ਦੋਸਤੀ ਹੁੰਦੀ ਹੈ, ਇਹ ਇਕੱਠੇ ਖਾਂਦੇ ਪੀਂਦੇ ਨੇ। ਇਹਦਾ ਉਸ ਟਰੱਕ ਡਰਾਈਵਰ ਦੇ ਘਰੇ ਬਹੁਤ ਹੀ ਆਉਣਾ ਜਾਣਾ ਹੁੰਦਾ ਹੈ। ਹੁਣ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਟਰੱਕ ਡਰਾਈਵਰ ਹੁੰਦੇ ਨੇ ਉਹ ਅਕਸਰ ਆਪਣੇ ਘਰਾਂ ਤੋਂ ਬਾਹਰ ਰਹਿੰਦੇ ਨੇ। ਉਹ ਟਰੱਕ ਡਰਾਈਵਰ ਕਦੇ ਪੰਦਰਾਂ ਦਿਨ ਬਾਅਦ ਘਰ ਆਉਂਦਾ ਸੀ ਤੇ ਕਦੇ ਦਸ ਦਿਨ ਬਾਅਦ ਘਰ ਵਾਪਸ ਆਉਂਦਾ ਸੀ। ਹੁਣ ਇਸ ਸਤਵੰਤ ਸਿੰਘ ਦਾ ਉਹਦੇ ਘਰ ਦੇ ਵਿੱਚ ਆਉਣਾ ਜਾਣਾ ਸੀ ਤਾਂ ਇਸ ਕਰਕੇ ਇਹ ਉਹਦੀ ਘਰ ਵਾਲੀ ਤੇ ਗਲਤ ਨਿਗਾਹ ਰੱਖਣ ਲੱਗ ਜਾਂਦਾ ਹੈ। ਤਾਂ ਹੌਲੀ ਹੌਲੀ ਇਹਦੀ ਉਹਦੇ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਇਹਨਾਂ ਆਪਸ ਦੇ ਵਿੱਚ ਇਹਨਾਂ ਦਾ ਨਜਾਇਜ਼ ਰਿਸ਼ਤਾ ਬਣ ਜਾਂਦਾ ਹੈ। ਇਹਨਾਂ ਦੋਨਾਂ ਦਾ ਪਿਆਰ ਇਸ ਹੱਦ ਤੱਕ ਵਧ ਜਾਂਦਾ ਹੈ ਕਿ ਫਿਰ ਇਹਨੇ ਉਸ ਟਰੱਕ ਡਰਾਈਵਰ ਨੂੰ ਮਾਰਨ ਦਾ ਪਲਾਨ ਬਣਾ ਲੈਂਦਾ। ਇਹ ਇਹ ਸਤਵੰਤ ਸਿੰਘ ਉਸ ਟਰੱਕ ਡਰਾਈਵਰ ਦੀ ਘਰਵਾਲੀ ਦੇ ਨਾਲ ਮਿਲ ਕੇ ਰਾਤ ਨੂੰ ਸੁੱਤੇ ਪਏ ਦਾ ਉਹਦਾ ਇਹ ਗਲਾ ਵੱਢ ਦਿੰਦੇ ਨੇ। ਗਲ ਵੱਢਣ ਤੋਂ ਬਾਅਦ ਇਹ ਸਤਵੰਤ ਸਿੰਘ ਉੱਥੋਂ ਭੱਜ ਜਾਂਦਾ, ਫਰਾਰ ਹੋ ਜਾਂਦਾ ਆ। ਉਸ ਤੋਂ ਬਾਅਦ ਜੋ ਉਹਦੀ ਘਰ ਵਾਲੀ ਹੁੰਦੀ ਆ, ਇਹ ਕਹਾਣੀਆਂ ਤਿਆਰ ਕਰ ਲੈਂਦੇ ਨੇ ਕਿ ਘਰੇ ਲੁਟੇਰੇ ਆ ਗਏ ਸੀ ਜਾਂ ਕੋਈ ਚੋਰੀ ਕਰਨ ਆ ਗਿਆ ਸੀ, ਉਹ ਉਹਦੇ ਘਰ ਵਾਲੇ ਦਾ ਗਲਾ ਵੱਢ ਗਏ। ਪਰ ਉਧਰ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜੋ ਪੁਲਿਸ ਹੁੰਦੀ ਆ ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਜਾਣੂ ਹੁੰਦੀ ਆ, ਉਹਨਾਂ ਦਾ ਰੋਜ਼ ਦਾ ਕੰਮ ਹੁੰਦਾ ਆ। ਉਹ ਸਾਰਾ ਕੁਝ ਪਤਾ ਲਗਾ ਲੈਂਦੇ ਨੇ ਕਿ ਉਸ ਟਰੱਕ ਡਰਾਈਵਰ ਦਾ ਕਤਲ ਕਿਹਨੇ ਕੀਤਾ ਹੈ। ਇਸ ਤੋਂ ਬਾਅਦ ਪੁਲਿਸ ਵੱਲੋਂ ਸਤਵੰਤ ਸਿੰਘ ਨੂੰ ਫੜ ਲਿਆ ਜਾਂਦਾ ਹੈ, ਇਸ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਆਇਆ ਜਾਂਦਾ ਹੈ ਤੇ ਫਿਰ ਪੁੱਛਗਿੱਛ ਦੇ ਵਿੱਚ ਇਹ ਸਾਰਾ ਗੁਨਾਹ ਕਬੂਲ ਕਰ ਲੈਂਦਾ ਹੈ। ਉਹ ਤੋਂ ਬਾਅਦ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ ਤੇ ਇਹਨੂੰ ਸਜ਼ਾ ਹੋ ਜਾਂਦੀ ਹੈ। ਹੁਣ ਸਤਵੰਤ ਸਿੰਘ ਤਿੰਨ ਸਾਲ ਜੇਲ੍ਹ ਦੇ ਵਿੱਚ ਰਹਿੰਦਾ ਹੈ।
ਤਿੰਨ ਸਾਲ ਬਾਅਦ ਇਹ ਇੱਕ ਮਹੀਨੇ ਦੀ ਛੁੱਟੀ ਦੇ ਲਈ ਜੇਲ੍ਹ ਤੋਂ ਬਾਹਰ ਆਉਂਦਾ ਹੈ। ਛੁੱਟੀ ਤੇ ਆਇਆ ਇਹ ਸਤਵੰਤ ਸਿੰਘ ਕੀ ਕਰਦਾ ਹੈ ਕਿ ਉਸ ਟਰੱਕ ਡਰਾਈਵਰ ਦੀ ਘਰਵਾਲੀ ਦੇ ਕੋਲ ਜਾਂਦਾ ਹੈ, ਇਹ ਉਹਨੂੰ ਨਾਲ ਲੈਂਦਾ ਹੈ ਤੇ ਉਹਦੇ ਬੱਚਿਆਂ ਨੂੰ ਵੀ ਨਾਲ ਲੈਂਦਾ ਹੈ ਤੇ ਇਹ ਪੰਜਾਬ ਛੱਡ ਕੇ ਇੱਥੋਂ ਫਰਾਰ ਹੋ ਜਾਂਦੇ ਨੇ। ਇਹ ਉੱਤਰ ਪ੍ਰਦੇਸ਼ ਦੇ ਤਿਗੜੀ ਪਿੰਡ ਦੇ ਵਿੱਚ ਜਾ ਕੇ ਰਹਿਣ ਲੱਗਦੇ ਨੇ। ਉੱਥੇ ਜਾ ਕੇ ਇਹ ਸਭ ਤੋਂ ਪਹਿਲਾ ਕੰਮ ਇਹ ਕਰਦਾ ਹੈ ਕਿ ਇਹ ਆਪਣੇ ਸਾਰੇ ਜੋ ਇਹਦੇ ਆਈਡੀ ਪ੍ਰੂਫ ਹੁੰਦੇ ਨੇ, ਉਹਨਾਂ ਤੇ ਆਪਣਾ ਨਾਂ ਬਦਲ ਦਿੰਦਾ ਹੈ। ਇੱਥੇ ਪੰਜਾਬ ਦੇ ਵਿੱਚ ਇਹਦਾ ਨਾਮ ਸਤਵੰਤ ਸਿੰਘ ਹੁੰਦਾ ਹੈ ਤੇ ਉੱਥੇ ਜਾ ਕੇ ਇਹ ਆਪਣਾ ਨਾਮ ਜਸਵੰਤ ਸਿੰਘ ਰੱਖ ਲੈਂਦਾ ਹੈ। ਪਹਿਲਾਂ ਇਸ ਦੇ ਵਾਲ ਕੱਟੇ ਹੋਏ ਹੁੰਦੇ ਨੇ, ਦਾੜ੍ਹੀ ਕੱਟੀ ਹੋਈ ਹੁੰਦੀ ਹੈ। ਉੱਥੇ ਜਾ ਕੇ ਇਹ ਦਾੜ੍ਹੀ ਵੀ ਰੱਖ ਲੈਂਦਾ, ਇਹ ਵਾਲ ਵਧਾ ਲੈਂਦਾ, ਅੰਮ੍ਰਿਤ ਛਕ ਲੈਂਦਾ, ਇਹ ਗੁਰੂ ਦਾ ਬਾਣਾ ਪਾ ਲੈਂਦਾ ਤੇ ਫਿਰ ਇਹਨੂੰ ਦੋ ਤਿੰਨ ਮਹੀਨੇ ਲੱਗਦੇ ਨੇ। ਇਹਨਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਇਹ ਪਾਠ ਕਰਨਾ ਵੀ ਸਿੱਖ ਲੈਂਦਾ। ਫਿਰ ਇਹ ਮੱਲਪੁਰੀ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦਾ ਅਹੁਦਾ ਸੰਭਾਲ ਲੈਂਦਾ। ਹੁਣ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਆਪਣੇ ਸਮਾਜ ਦੇ ਵਿੱਚ ਜੋ ਇਹ ਗ੍ਰੰਥੀ ਸਿੰਘ ਹੁੰਦੇ ਨੇ, ਇਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਹੁੰਦੀ ਹੈ, ਇਹਨਾਂ ਦੀ ਵਧੀਆ ਰੈਪੂਟੇਸ਼ਨ ਹੁੰਦੀ ਹੈ, ਸਾਰੇ ਲੋਕ ਇਹਨਾਂ ਦਾ ਆਦਰ ਕਰਦੇ ਨੇ, ਇਹਨਾਂ ਦੇ ਉੱਤੇ ਯਕੀਨ ਕਰਦੇ ਹੁੰਦੇ ਨੇ। ਉੱਥੇ ਰਹਿੰਦਿਆਂ ਇਹ ਬੰਦਾ ਚਾਰ ਪੰਜ ਸਾਲ ਇਹ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦਾ ਹੈ। ਇੰਨੇ ਟਾਈਮ ਨੂੰ ਕੀ ਹੁੰਦਾ ਹੈ ਕਿ ਜਿਹੜੀ ਔਰਤ ਨੂੰ ਇਹ ਪੰਜਾਬ ਤੋਂ ਭਜਾ ਕੇ ਲਿਆ ਹੁੰਦਾ ਹੈ, ਉਹਦੀ ਇੱਕ ਬੇਟੀ ਹੁੰਦੀ ਹੈ। ਜਦ ਨੂੰ ਉਹ ਵੀ ਜਵਾਨ ਹੋ ਜਾਂਦੀ ਹੈ ਤੇ ਫਿਰ ਜੋ ਇਹ ਘਟੀਆ ਇਨਸਾਨ ਹੁੰਦਾ ਹੈ, ਇਹ ਉਸ ਕੁੜੀ ਦੇ ਉੱਤੇ ਵੀ ਗਲਤ ਨਿਗਾਹ ਰੱਖਣੀ ਸ਼ੁਰੂ ਕਰ ਦਿੰਦਾ ਹੈ। ਇਹ ਉਹਦੇ ਨਾਲ ਵੀ ਅਸ਼ਲੀਲ ਹਰਕਤਾਂ ਕਰਦਾ ਹੈ, ਇਹ ਉਹਨੂੰ ਵੀ ਆਪਣੇ ਜਾਲ ਦੇ ਵਿੱਚ ਫਸਾਉਣ ਨੂੰ ਫਿਰਦਾ ਹੁੰਦਾ ਹੈ। ਤੇ ਫਿਰ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਜੋ ਕੁੜੀ ਹੁੰਦੀ ਹੈ, ਉਹ ਉੱਥੋਂ ਭੱਜ ਜਾਂਦੀ ਹੈ। ਉਹ ਭੱਜ ਕੇ ਪੰਜਾਬ ਆ ਜਾਂਦੀ ਹੈ। ਪੰਜਾਬ ਦੇ ਵਿੱਚ ਆ ਕੇ ਉਹ ਇੱਥੇ ਕਿਸੇ ਮੁੰਡੇ ਦੇ ਨਾਲ ਲਵ ਮੈਰਿਜ ਕਰਵਾ ਲੈਂਦੀ ਹੈ ਤੇ ਉਸ ਔਰਤ ਦਾ ਜਿਹੜਾ ਦੂਜਾ ਬੱਚਾ ਹੁੰਦਾ ਹੈ, ਉਹ ਮੁੰਡਾ ਹੁੰਦਾ, ਉਹ ਵੀ ਉਦੋਂ ਨੂੰ ਜਵਾਨ ਹੋ ਜਾਂਦਾ ਹੈ। ਉਹ ਮੁੰਡਾ ਉੱਥੋਂ ਕਿਸੇ ਦੀ ਕੁੜੀ ਭਜਾ ਕੇ ਲੈ ਜਾਂਦਾ ਤੇ ਉਹ ਵੀ ਆਪਣਾ ਵਿਆਹ ਕਰਵਾ ਲੈਂਦਾ। ਹੁਣ ਜਦੋਂ ਇਹ ਸਤਵੰਤ ਸਿੰਘ ਉਸ ਮੱਲਪੁਰੀ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕਰ ਰਿਹਾ ਹੁੰਦਾ ਆ, ਤਾਂ ਉਸ ਦਰਮਿਆਨ ਕੀ ਹੁੰਦਾ ਹੈ ਕਿ ਜੋ ਪੰਜਾਬ ਤੋਂ ਇਹ ਟਰੱਕ ਡਰਾਈਵਰ ਦੀ ਘਰ ਵਾਲੀ ਭਜਾ ਕੇ ਲਗਿਆ ਹੁੰਦਾ ਆ, ਉਹ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਹੈ ਤੇ ਬਿਮਾਰੀ ਦੇ ਕਾਰਨ ਹੀ ਉਹਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਇਕੱਲਾ ਰਹਿ ਜਾਂਦਾ ਆ, ਪਰ ਇਹਨੂੰ ਚਸਕਾ ਹੁੰਦਾ ਆ ਜਨਾਨੀਆਂ ਦਾ। ਇਹਦੀਆਂ ਜੋ ਮਾੜੀਆਂ ਹਰਕਤਾਂ ਹੁੰਦੀਆਂ ਨੇ, ਇਹ ਉਹਨਾਂ ਤੋਂ ਬਾਜ਼ ਨਹੀਂ ਆਉਂਦਾ। ਇਹਨੂੰ ਥਾਂ ਥਾਂ ਮੂੰਹ ਮਾਰਨ ਦੀ ਆਦਤ ਪਈ ਹੋਈ ਹੁੰਦੀ ਹੈ। ਜਦੋਂ ਇਹ ਮੱਲਪੁਰੀ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕਰ ਰਿਹਾ ਹੁੰਦਾ ਹੈ, ਤਾਂ ਪਿੰਡ ਵਾਲੇ ਸੋਚਦੇ ਨੇ ਕਿ ਕਿਉਂ ਨਾ ਇਸ ਬੰਦੇ ਦਾ, ਇਸ ਗ੍ਰੰਥੀ ਸਿੰਘ ਦਾ ਆਪਾਂ ਘਰ ਬਣਵਾ ਦਈਏ, ਇਸ ਦੇ ਕੋਲ ਤਾਂ ਵਿਚਾਰੇ ਕੋਲ ਆਪਣਾ ਘਰ ਵੀ ਹੈ ਨਹੀਂ। ਪਿੰਡ ਦੇ ਲੋਕ ਇਸ ਦੇ ਉੱਤੇ ਤਰਸ ਕਰ ਲੈਂਦੇ ਨੇ। ਇਸ ਤੋਂ ਬਾਅਦ ਪਿੰਡ ਤਿਗੜੀ ਦੇ ਵਿੱਚ ਕੁਝ ਦੋ ਤਿੰਨ ਪਿੰਡ ਇਕੱਠੇ ਹੋ ਕੇ ਉਹ ਉਗਰਾਹੀ ਇਕੱਠੀ ਕਰਦੇ ਨੇ, ਪੈਸੇ ਇਕੱਠੇ ਕਰਕੇ ਇਸ ਗ੍ਰੰਥੀ ਸਿੰਘ ਦਾ ਉਹ ਘਰ ਬਣਵਾ ਦਿੰਦੇ ਨੇ। ਫਿਰ ਇਸ ਤੋਂ ਬਾਅਦ ਇਸ ਗ੍ਰੰਥੀ ਸਿੰਘ ਦੀ ਜੋ ਡਿਊਟੀ ਹੁੰਦੀ ਹੈ, ਉਹ ਲੋਹਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਜਾਂਦੀ ਹੈ। ਉੱਥੇ ਨੇੜਲੇ ਪਿੰਡ ਡਡਾਰ ਦਾ ਹੁੰਦਾ ਹੈ ਇੱਕ ਬੰਦਾ ਲਖਵਿੰਦਰ ਸਿੰਘ। ਇਹਦੇ ਪਰਿਵਾਰ ਦੇ ਵਿੱਚ ਇਹਦੇ ਚਾਰ ਬੱਚੇ ਹੁੰਦੇ ਨੇ ਤੇ ਇਹਦੀ ਘਰ ਵਾਲੀ ਹੁੰਦੀ ਹੈ, ਜਿਹਦਾ ਨਾਂ ਹੁੰਦਾ ਹੈ ਕੁਲਵਿੰਦਰ ਕੌਰ। ਜੋ ਲਖਵਿੰਦਰ ਸਿੰਘ ਹੁੰਦਾ ਹੈ, ਇਹ ਰੋਡਵੇਜ਼ ਦੇ ਉੱਤੇ ਡਰਾਈਵਰ ਲੱਗਿਆ ਹੁੰਦਾ ਹੈ। ਇਹ ਆਪਣੇ ਬੱਚਿਆਂ ਬਾਰੇ ਸੋਚਦਾ ਹੈ ਕਿ ਉਹਨਾਂ ਦੇ ਜੋ ਬੱਚੇ ਨੇ, ਇਹ ਕਿਸੇ ਚੰਗੇ ਪਾਸੇ ਲੱਗ ਜਾਣ, ਤਾਂ ਉਹ ਆਪਣੇ ਬੱਚਿਆਂ ਨੂੰ ਇਸ ਗ੍ਰੰਥੀ ਸਿੰਘ ਦੇ ਕੋਲ ਪਾਠ ਸਿੱਖਣ ਦੇ ਲਈ ਭੇਜ ਦਿੰਦਾ ਹੈ। ਉਹ ਜੋ ਆਪ ਲਖਵਿੰਦਰ ਸਿੰਘ ਹੁੰਦਾ, ਉਹ ਰੋਡਵੇਜ ਦੀ ਬੱਸ ਚਲਾਉਂਦਾ ਹੁੰਦਾ, ਤਾਂ ਇਸ ਕਰਕੇ ਉਹ ਘਰ ਦੇ ਵਿੱਚ ਕਦੇ ਦੋ ਦਿਨ ਬਾਅਦ ਆਉਂਦਾ ਤੇ ਕਦੇ ਚਾਰ ਦਿਨ ਬਾਅਦ ਆਉਂਦਾ। ਤੇ ਉੱਥੇ ਇਹ ਘਟੀਆ ਮਾਨਸਿਕਤਾ ਵਾਲਾ ਗ੍ਰੰਥੀ ਸਿੰਘ ਕੀ ਕਰਦਾ ਹੈ ਕਿ ਹੌਲੀ-ਹੌਲੀ ਇਹ ਲਖਵਿੰਦਰ ਸਿੰਘ ਦੇ ਘਰ ਜਾਣ ਲੱਗ ਜਾਂਦਾ ਹੈ। ਅਸਲ ਦੇ ਵਿੱਚ ਇਹ ਲਖਵਿੰਦਰ ਦੀ ਪਤਨੀ ਕੁਲਵਿੰਦਰ ਨੂੰ ਆਪਣੇ ਜਾਲ ਦੇ ਵਿੱਚ ਫਸਾਉਣਾ ਚਾਹੁੰਦਾ ਸੀ, ਜਿਹਦੇ ਵਿੱਚ ਇਹ ਕਾਮਯਾਬ ਵੀ ਹੋ ਜਾਂਦਾ ਹੈ। ਇਹ ਗ੍ਰੰਥੀ ਸਿੰਘ ਕੁਲਵਿੰਦਰ ਕੌਰ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਆਉਣ ਜਾਣ ਲੱਗਦਾ ਹੈ। ਇਹ ਹੁਣ ਦੋਨੋਂ ਆਪਸ ਦੇ ਵਿੱਚ ਸਰੀਰਕ ਸੰਬੰਧ ਵੀ ਬਣਾਉਣ ਲੱਗ ਜਾਂਦੇ ਨੇ। ਪਰ ਉਧਰ ਦੂਜੇ ਪਾਸੇ ਜੋ ਲਖਵਿੰਦਰ ਸਿੰਘ ਸੀ, ਉਹਨੂੰ ਗ੍ਰੰਥੀ ਸਿੰਘ ਉੱਤੇ ਬਹੁਤ ਜ਼ਿਆਦਾ ਯਕੀਨ ਸੀ, ਉਹ ਇਹਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀ। ਇੱਧਰ ਜੋ ਗ੍ਰੰਥੀ ਸਿੰਘ ਸੀ, ਉਹ ਇਹਨਾਂ ਸਭ ਚੀਜ਼ਾਂ ਦਾ ਹੀ ਫਾਇਦਾ ਚੱਕਦਾ ਸੀ। ਇਹ ਉਹਨਾਂ ਦੇ ਹੀ ਘਰ ਜਾ ਕੇ ਪ੍ਰਸ਼ਾਦਾ ਪਾਣੀ ਛਕਦਾ ਸੀ ਤੇ ਫਿਰ ਘਰ ਦੇ ਵਿੱਚ ਹੀ ਬੱਚਿਆਂ ਨੂੰ ਪਾਠ ਸਿਖਾਉਂਦਾ ਸੀ। ਇਹ ਗ੍ਰੰਥੀ ਸਿੰਘ ਆਪਣੀਆਂ ਘਟੀਆ ਆਦਤਾਂ ਤੋਂ ਮਜਬੂਰ ਹੁੰਦਾ ਹੈ, ਤਾਂ ਫਿਰ ਇਹ ਕੀ ਕਰਦਾ ਹੈ ਕਿ ਇਹ ਲਖਵਿੰਦਰ ਸਿੰਘ ਦੀ ਪਤਨੀ ਕੁਲਵਿੰਦਰ ਕੌਰ ਨੂੰ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਹੁਣ ਜਿਹੜੀ ਕੁਲਵਿੰਦਰ ਕੌਰ ਹੈ, ਜੇ ਉਹਦੇ ਬਾਰੇ ਆਪਾਂ ਦੱਸੀਏ ਤਾਂ ਉਹ ਚਾਰ ਜਵਾਕਾਂ ਦੀ ਮਾਂ ਹੈ। ਉਹਦੀ ਜਿਹੜੀ ਵੱਡੀ ਧੀ ਹੈ, ਉਹ ਵਿਆਹੀ ਹੋਈ ਹੈ ਤੇ ਉਹਦੀ ਧੀ ਦੇ ਵੀ ਅੱਗੇ ਬੱਚਾ ਆ। ਉਹ ਤੋਂ ਬਾਅਦ ਜਦੋਂ ਲਖਵਿੰਦਰ ਸਿੰਘ ਨੂੰ ਇਹ ਸਭ ਬਾਰੇ ਪਤਾ ਲੱਗਦਾ ਤਾਂ ਉਹਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ। ਤਾਂ ਉਹ ਸੋਚਦਾ ਆ ਕਿ ਉਹਦੇ ਨਾਲ ਇਹ ਕੀ ਹੋ ਗਿਆ ਆ। ਇੱਕ ਗ੍ਰੰਥੀ ਸਿੰਘ ਦੇ ਉੱਤੇ ਉਹਨੇ ਇੰਨਾ ਯਕੀਨ ਕੀਤਾ, ਇੰਨਾ ਉਹਦਾ ਸਤਿਕਾਰ ਕੀਤਾ, ਪਰ ਉਹ ਬਦਲੇ ਵਿੱਚ ਉਹਦੇ ਨਾਲ ਕੀ ਕਰ ਗਿਆ। ਹੁਣ ਜਿਹੜਾ ਇਹ ਗ੍ਰੰਥੀ ਸਿੰਘ ਹੈ, ਜਿਹੜੀ ਕੁਲਵਿੰਦਰ ਕੌਰ ਨੂੰ ਇਹ ਭਜਾ ਕੇ ਲੈ ਕੇ ਆਇਆ, ਇਸ ਗ੍ਰੰਥੀ ਸਿੰਘ ਦੀ ਆਪ ਦੀ ਉਮਰ ਤਾਂ ਹੈਗੀ ਆ ਅੱਸੀ ਸਾਲ ਤੇ ਉਹ ਜੋ ਇਹਦੇ ਨਾਲ ਭੱਜ ਕੇ ਆਈ ਹੈ, ਉਹਦੀ ਉਮਰ ਹੈਗੀ ਆ ਸਿਰਫ ਬਿਆਲੀ ਸਾਲ। ਤੇ ਹੁਣ ਇਹ ਜਿਹੜਾ ਬੰਦਾ ਗ੍ਰੰਥੀ ਸਿੰਘ ਹੈ, ਇਹ ਉੱਤਰ ਪ੍ਰਦੇਸ਼ ਛੱਡ ਕੇ ਫੇਰ ਪੰਜਾਬ ਵਾਲੇ ਪਾਸੇ ਨੂੰ ਭੱਜ ਆਇਆ। ਉਧਰ ਜੋ ਹੁਣ ਲਖਵਿੰਦਰ ਸਿੰਘ ਹੈ, ਉਹਦੀ ਪੂਰੀ ਕੋਸ਼ਿਸ਼ ਹੈ, ਉਹ ਥਾਂ ਥਾਂ ਭਾਲ ਕਰ ਰਿਹਾ ਆਪਣੀ ਪਤਨੀ ਦੀ। ਉਹਦੀ ਕੋਸ਼ਿਸ਼ ਹੈ ਕਿ ਇਸ ਪ੍ਰੇਮੀ ਜੋੜੇ ਨੂੰ ਫੜਿਆ ਜਾਵੇ ਤੇ ਫਿਰ ਇਹਦਾ ਮਾਨ ਸਨਮਾਨ ਚੰਗੀ ਤਰ੍ਹਾਂ ਕੀਤਾ ਜਾਵੇ। ਇਹ ਜੋ ਗ੍ਰੰਥੀ ਸਿੰਘ ਬੰਦਾ ਆ, ਇਹਨੇ ਬਾਣੇ ਨੂੰ ਕਲੰਕ ਲਾਇਆ ਆ। ਇਹਨੇ ਬਾਣਾ ਪਾ ਕੇ ਕਿੰਨੀਆਂ ਘਟੀਆ ਹਰਕਤਾਂ ਕੀਤੀਆਂ ਨੇ, ਕਿਉਂਕਿ ਜਦੋਂ ਕਿਸੇ ਬੰਦੇ ਦੇ ਬਾਣਾ ਪਾਇਆ ਹੁੰਦਾ ਤਾਂ ਲੋਕ ਉਹਦਾ ਬਹੁਤ ਆਦਰ ਸਤਿਕਾਰ ਕਰਦੇ ਨੇ, ਬਹੁਤ ਉਹਦੀ ਇੱਜ਼ਤ ਕਰਦੇ ਨੇ। ਇਹ ਜੋ ਵੀਡੀਓ ਮੈਂ ਬਣਾਈ ਹੈ, ਇਹ ਮੈਂ ਕਿਸੇ ਮਿੱਤਰ ਦੀ ਵੀਡੀਓ ਦੇਖ ਕੇ ਬਣਾਈ ਹੈ, ਕਿਉਂਕਿ ਇਹਦੇ ਵਿੱਚ ਮੇਰੀ ਕੋਸ਼ਿਸ਼ ਵੀ ਇਹੀ ਹੈ ਕਿ ਇਹ ਵੀਡੀਓ ਲੋਕਾਂ ਤੱਕ ਪਹੁੰਚੇ ਤੇ ਇਹ ਜੋ ਨਕਲੀ ਗ੍ਰੰਥੀ ਸਿੰਘ ਬਣਿਆ ਹੋਇਆ, ਇਹ ਫੜਿਆ ਜਾਵੇ। ਇਹ ਜੋ ਬੰਦਾ ਗ੍ਰੰਥੀ ਸਿੰਘ ਬਣਿਆ ਹੋਇਆ, ਇਹ ਪਹਿਲਾਂ ਪੰਜਾਬ ਦੀ ਪੁਲਿਸ ਤੋਂ ਭਗੌੜਾ ਹੋ ਚੁੱਕਿਆ। ਇਹ ਉੱਤਰ ਪ੍ਰਦੇਸ਼ ਜਾ ਕੇ ਰਹਿਣ ਲੱਗ ਗਿਆ। ਇਹ ਪਹਿਲਾਂ ਪੰਜਾਬ ਦੇ ਵਿੱਚੋਂ ਜਨਾਨੀ ਭਜਾ ਕੇ ਲੈ ਕੇ ਗਿਆ ਸੀ ਤੇ ਕਤਲ ਕਰਕੇ ਗਿਆ ਸੀ, ਤੇ ਫਿਰ ਉੱਤਰ ਪ੍ਰਦੇਸ਼ ਦੇ ਵਿੱਚ ਜਦੋਂ ਇਹਦੀ ਪਹਿਲਾਂ ਵਾਲੀ ਜਨਾਨੀ ਦੀ ਡੈਥ ਹੋ ਜਾਂਦੀ ਹੈ ਤਾਂ ਫਿਰ ਉੱਥੋਂ ਇਹ ਲਖਵਿੰਦਰ ਸਿੰਘ ਦੀ ਘਰਵਾਲੀ ਨੂੰ ਭਜਾ ਕੇ ਪੰਜਾਬ ਦੇ ਵਿੱਚ ਆ ਵੜਦਾ ਹੈ। ਹੁਣ ਇੱਥੇ ਇੱਕ ਗੱਲ ਹੋਰ ਦੱਸ ਦਿੰਦੇ ਆ ਕਿ ਇਹ ਜੋ ਬੰਦਾ ਆ, ਇਹ ਆਪਣਾ ਭੇਸ ਵੀ ਬਦਲ ਸਕਦਾ, ਕਿਉਂਕਿ ਜਦੋਂ ਇਹ ਪਹਿਲਾਂ ਪੰਜਾਬ ਤੋਂ ਭਗੌੜਾ ਹੋਇਆ ਸੀ ਤਾਂ ਉਦੋਂ ਇਹਦੇ ਵਾਲ ਕੱਟੇ ਹੋਏ ਸੀ ਤੇ ਦਾੜ੍ਹੀ ਕੱਟੀ ਹੋਈ ਸੀ। ਉੱਤਰ ਪ੍ਰਦੇਸ਼ ਦੇ ਵਿੱਚ ਜਾ ਕੇ ਇਹਨੇ ਦਾੜ੍ਹੀ ਰੱਖ ਲਈ, ਵਾਲ ਰੱਖ ਲਏ ਤੇ ਫਿਰ ਅੰਮ੍ਰਿਤ ਛਕ ਕੇ ਬਾਣਾ ਪਾ ਲਿਆ ਸੀ। ਜਦੋਂ ਪੰਜਾਬ ਤੋਂ ਇਹ ਭੱਜਿਆ ਸੀ ਤਾਂ ਪੰਜਾਬ ਦੇ ਵਿੱਚ ਇਹ ਸਤਵੰਤ ਸਿੰਘ ਸੀ ਤੇ ਫਿਰ ਉੱਤਰ ਪ੍ਰਦੇਸ਼ ਦੇ ਵਿੱਚ ਜਾ ਕੇ ਇਹ ਜਸਵੰਤ ਸਿੰਘ ਬਣ ਗਿਆ। ਹੁਣ ਜਦੋਂ ਉੱਤਰ ਪ੍ਰਦੇਸ਼ ਤੋਂ ਭੱਜ ਕੇ ਪੰਜਾਬ ਦੇ ਵਿੱਚ ਆਇਆ ਤਾਂ ਇਹਦਾ ਇਹ ਨਹੀਂ ਪਤਾ ਇੱਥੇ ਆ ਕੇ ਵੀ ਇਹ ਆਪਣਾ ਭੇਸ ਬਦਲ ਲਵੇ, ਇਹ ਦਾੜ੍ਹੀ ਵਾਲ ਕਟਵਾ ਦੇਵੇ ਤੇ ਇੱਥੇ ਵੀ ਇਹ ਆਈਡੀ ਪ੍ਰੂਫ ਤੇ ਆਪਣਾ ਨਾਮ ਚੇਂਜ ਕਰ ਲਵੇ। ਵੀਡੀਓ ਦੇ ਵਿੱਚ ਮੈਂ ਫੋਟੋਜ਼ ਲਾਈਆਂ ਹੋਈਆਂ ਨੇ, ਤਾਂ ਕਿਰਪਾ ਕਰਕੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਾਂ ਇਸ ਨਕਲੀ ਗ੍ਰੰਥੀ ਸਿੰਘ ਨੂੰ ਫੜੀਏ ਜਾਂ ਫਿਰ ਇਹਨੂੰ ਫੜਾਈਏ। ਤਾਂ ਦੋਸਤੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਤੁਸੀਂ ਕੀ ਸੋਚਦੇ ਹੋ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਇਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।